ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਇਸ ਵੀਡੀਓ ਅੰਦਰ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਪੰਜਾਬ ਅੰਦਰ ਆਂਗਣਵਾੜੀ ਵਰਕਰ ਤੇ ਹੈਲਪਰ ਦੀ ਜੋ ਭਰਤੀ ਆਊਟ ਹੋਈ ਹੈ, ਕੀ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਰਹਿਣੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹਿਣਾ ਹੈ ਐਂਡ ਫੀਸ ਵਗੈਰਾ ਤੁਹਾਡੀ ਕੀ ਰਹੇਗੀ, ਇਹ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਅੰਦਰ ਪ੍ਰੋਵਾਈਡ ਕਰਾਂਗੇ। ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਇਸ ਦੇ ਨਾਲ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਤੁਸੀਂ ਇਹ ਫਾਰਮ ਆਨਲਾਈਨ ਅਪਲਾਈ ਕਰਨਾ ਹੈ, ਜੋ ਕਿ ਉੱਨੀ ਨਵੰਬਰ ਤੋਂ ਲੈ ਕੇ ਦਸ ਦਸੰਬਰ ਤੱਕ ਇਹ ਫਾਰਮ ਅਪਲਾਈ ਹੋਵੇਗਾ। ਠੀਕ ਹੈ ਜੀ, ਮਤਲਬ ਕਿ ਉੱਨੀ ਨਵੰਬਰ ਨੌਂ ਵਜੇ ਵੈਬਸਾਈਟ ਓਪਨ ਹੋ ਜਾਣੀ ਹੈ ਐਂਡ ਦਸ ਦਸੰਬਰ ਰਾਤੀ ਬਾਰਾਂ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਦੋ ਤਰ੍ਹਾਂ ਦੀਆਂ ਪੋਸਟਾਂ ਨੇ, ਜਿਵੇਂ ਕਿ ਆਂਗਣਵਾੜੀ ਵਰਕਰ ਦੀਆਂ ਤੇਰਾਂ ਸੌ ਸੋਲਾਂ ਪੋਸਟਾਂ ਨੇ ਐਂਡ ਸੰਤਾਲੀ ਸੌ ਚੁਰਾਨਵੇਂ ਜੋ ਆਂਗਣਵਾੜੀ ਹੈਲਪਰ ਦੀਆਂ ਪੋਸਟਾਂ ਨੇ। ਐਂਡ ਇਹਨਾਂ ਪੋਸਟਾਂ ਨੂੰ ਸਿਰਫ ਫੀਮੇਲ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਨੇ। ਐਂਡ ਜੋ ਤੁਹਾਡੀ ਵੈਬਸਾਈਟ ਰਹੇਗੀ W W W dot S S W C D dot punjab dot G O V dot in। ਠੀਕ ਹੈ ਜੀ, ਇਸ ਵੈਬਸਾਈਟ ਤੇ ਤੁਸੀਂ ਆਪਣਾ ਜੋ ਫਾਰਮ ਅਪਲਾਈ ਕਰਨਾ ਹੈ। ਅੱਗੇ ਤੁਹਾਨੂੰ ਇਹਨਾਂ ਪੋਸਟਾਂ ਦੀ ਪੂਰੀ ਡਿਟੇਲ ਤੁਹਾਨੂੰ ਦਿੱਤੀ ਗਈ ਹੈ, category wise and district wise ਕਿੰਨੀਆਂ ਪੋਸਟਾਂ ਨੇ, ਤਾਂ ਇਹ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ। ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਲਈ ਤੁਹਾਡੀ ਘੱਟੋ ਘੱਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਐਂਡ ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ। ਐਂਡ ਆਂਗਣਵਾੜੀ ਹੈਲਪਰ ਲਈ ਤੁਹਾਡੀ ਜੋ ਪਲੱਸ ਟੂ ਹੋਣੀ ਚਾਹੀਦੀ ਹੈ ਐਂਡ ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੇ ਹੋਣੇ ਚਾਹੀਦੇ ਹੋ। ਠੀਕ ਹੈ ਜੀ, ਜੇਕਰ ਤੁਹਾਡੀ ਜੋ ਦਸਵੀਂ ਵਿੱਚ ਪੰਜਾਬੀ ਨਹੀਂ ਹੈਗੀ, ਤਾਂ ਜਿਵੇਂ ਤੁਸੀਂ ਐਡੀਸ਼ਨਲ ਸਬਜੈਕਟ ਵਜੋਂ ਪੰਜਾਬੀ ਕੀਤੀ ਹੋਈ ਹੈ, ਤਾਂ ਫਿਰ ਵੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਏਜ ਲਿਮਟ ਦੀ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਲਈ ਜੋ ਏਜ ਘੱਟੋ ਘੱਟ ਇੱਕੀ ਸਾਲ ਹੋਣੀ ਚਾਹੀਦੀ ਹੈ ਐਂਡ ਵੱਧ ਤੋਂ ਵੱਧ ਸੈਂਤੀ ਸਾਲ ਤੱਕ। ਐਂਡ ਆਂਗਣਵਾੜੀ ਹੈਲਪਰ ਲਈ ਜੋ ਏਜ ਲਿਮਟ ਅਠਾਰਾਂ ਤੋਂ ਸੈਂਤੀ ਸਾਲ ਤੱਕ ਹੋਣੀ ਚਾਹੀਦੀ ਹੈ। ਬਟ ਜੋ ਵੀ ਕੈਂਡੀਡੇਟ ਐਸ ਸੀ ਬੀ ਸੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੀ ਏਜ ਲਿਮਟ ਜੋ ਬਿਆਲੀ ਸਾਲ ਤੱਕ ਹੈ, ਮਤਲਬ ਕਿ ਬਿਆਲੀ ਸਾਲ ਤੱਕ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ ਇਹਨਾਂ ਪੋਸਟਾਂ ਨੂੰ। ਐਂਡ ਜਿਹੜੇ ਹੈਂਡੀਕੈਪ ਕੈਂਡੀਡੇਟ ਨੇ, ਉਹਨਾਂ ਦੀ ਜੋ ਏਜ ਲਿਮਟ ਸੰਤਾਲੀ ਸਾਲ ਤੱਕ ਹੈ। ਇਸ ਤੋਂ ਇਲਾਵਾ ਜੋ ਵੀ ਵਿਧਵਾ, ਤਲਾਕਸ਼ੁਦਾ ਕੈਂਡੀਡੇਟ ਨੇ, ਉਹ ਵੀ ਸੰਤਾਲੀ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਫੀਸ ਦੀ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਲਈ ਜੋ ਪੰਜ ਸੌ ਰੁਪਇਆ ਫੀਸ ਰਹੇਗੀ, ਬਟ ਐਸ ਸੀ, ਬੀ ਸੀ, ਵਿਧਵਾ, ਤਲਾਕਸ਼ੁਦਾ, ਫਿਜ਼ੀਕਲ ਹੈਂਡੀਕੈਪ ਜੋ ਢਾਈ ਸੌ ਰੁਪਇਆ ਫੀਸ ਰਹੇਗੀ। ਐਂਡ ਆਂਗਣਵਾੜੀ ਹੈਲਪਰ ਲਈ ਜੋ ਤਿੰਨ ਸੌ ਰੁਪਇਆ ਫੀਸ ਰਹਿਣੀ ਹੈ, ਬਟ ਜੋ ਵੀ ਐਸ ਸੀ, ਬੀ ਸੀ, ਤਲਾਕਸ਼ੁਦਾ ਜਾਂ ਫਿਰ ਫਿਜ਼ੀਕਲ ਹੈਂਡੀਕੈਪ ਕੈਂਡੀਡੇਟ ਨੇ, ਉਹਨਾਂ ਦੀ ਫੀਸ ਜੋ ਡੇਢ ਸੌ ਰੁਪਇਆ ਰਹੇਗੀ। ਐਂਡ ਇਹਨਾਂ ਪੋਸਟਾਂ ਨੂੰ ਤੁਹਾਨੂੰ ਫੇਰ ਦੱਸ ਦਈਏ, ਅਪਲਾਈ ਕਰਨ ਦੀ ਡੇਟ ਉੱਨੀ ਨਵੰਬਰ ਤੋਂ ਲੈ ਕੇ ਦਸ ਦਸੰਬਰ ਤੱਕ ਰਹੇਗੀ।
ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਤੁਹਾਡੀ ਇੰਟਰਵਿਊ ਦੇ ਆਧਾਰ ਤੇ ਸਿਲੈਕਸ਼ਨ ਹੋਵੇਗੀ, ਬਟ ਇੰਟਰਵਿਊ ਲਈ ਸਿਰਫ ਸ਼ਾਰਟ ਲਿਸਟਡ ਕੈਂਡੀਡੇਟ ਹੀ ਬੁਲਾਏ ਜਾਣਗੇ। ਮਤਲਬ ਕਿ ਜਿੰਨਾ ਕੈਂਡੀਡੇਟ ਦੀ ਹਾਇਰ ਕੁਆਲੀਫਿਕੇਸ਼ਨ ਹੋਵੇਗੀ, ਉਹਨਾਂ ਦੇ ਜੋ ਪੰਜਾਹ ਵਿੱਚੋਂ ਕਿੰਨੇ ਨੰਬਰ ਬਣਦੇ ਨੇ, ਮਤਲਬ ਕਿ ਜਦੋਂ ਫਾਰਮ ਅਪਲਾਈ ਹੋਣਗੇ ਉਸ ਤੋਂ ਬਾਅਦ ਪੰਜਾਹ ਨੰਬਰ ਵਿੱਚੋਂ ਤੁਹਾਡੇ ਕਿੰਨੇ ਨੰਬਰ ਬਣਦੇ ਨੇ ਅਕੋਰਡਿੰਗ ਟੂ ਕੁਆਲੀਫਿਕੇਸ਼ਨ, ਜਿਵੇਂ ਕਿ ਬੀ ਏ ਵਗੈਰਾ, ਠੀਕ ਹੈ, ਮਤਲਬ ਕਿ ਗ੍ਰੈਜੂਏਸ਼ਨ ਵਗੈਰਾ ਜਾਂ ਤੁਸੀਂ ਬੀ ਐਡ ਵਗੈਰਾ ਕੀਤੀ ਹੋਈ ਹੈ, ਉਹਨਾਂ ਦੇ ਤੁਹਾਡੇ ਜੋ ਐਕਸਟਰਾ ਨੰਬਰ ਬਣ ਜਾਣਗੇ। ਪੰਜਾਹ ਵਿੱਚੋਂ ਕਿੰਨੇ ਨੰਬਰ ਬਣਦੇ ਨੇ, ਉਸ ਦੇ ਆਧਾਰ ਤੇ ਹੀ ਤੁਹਾਨੂੰ ਜੋ ਇੰਟਰਵਿਊ ਲਈ ਸ਼ਾਰਟ ਲਿਸਟਡ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਣਾ। ਐਂਡ ਇਹ ਨੋਟੀਫਿਕੇਸ਼ਨ ਡਾਊਨਲੋਡ ਕਰਨ ਲਈ ਤੁਸੀਂ ਆਪਣਾ ਐਪ ਡਾਊਨਲੋਡ ਕਰ ਲੈਣਾ ਫਿਊਚਰ ਐਜੂਕੇਸ਼ਨ ਕਲਾਸਿਸ, ਕਿਉਂਕਿ ਉਸ ਉੱਪਰ ਕੋਈ ਵੀ ਗਵਰਨਮੈਂਟ ਜੌਬ ਆਉਂਦੀ ਹੈ ਤਾਂ ਉਸਦਾ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਅਪਲੋਡ ਹੁੰਦਾ ਰਹਿੰਦਾ ਹੈ। ਤਾਂ ਤੁਸੀਂ ਆਪਣਾ ਐਪ ਡਾਊਨਲੋਡ ਜ਼ਰੂਰ ਕਰ ਲੈਣਾ ਫਿਊਚਰ ਐਜੂਕੇਸ਼ਨ ਕਲਾਸਿਸ, ਤੁਹਾਨੂੰ ਉੱਥੇ ਇਹ ਨੋਟੀਫਿਕੇਸ਼ਨ ਮਿਲ ਜਾਣਾ ਹੈ। ਧੰਨਵਾਦ।